ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ ਕਿ ਕਈ ਵਾਰੀ ਆਪਾਂ ਪੌਂਚੇ ਤੇ ਡਿਜ਼ਾਈਨ ਬਣਾਉਣਾ ਹੁੰਦਾ ਕਮੀਜ਼ ਦੇ ਫੈਬਰਿਕ ਨਾਲ, ਉਹ ਕਈ ਵਾਰੀ ਜ਼ਿਆਦਾ ਜਿਹੜਾ ਹੁੰਦਾ ਆਪਣੇ ਕੋਲ ਪਤਲਾ ਹੁੰਦਾ, ਉਹਦੇ ਲਈ ਆਪਾਂ ਇਹਨੂੰ ਪਹਿਲਾਂ ਡਬਲ ਫੋਲਡ ਕਰ ਲਾਂਗੇ। ਹਾਂਜੀ, ਹੁਣ ਆਪਾਂ ਕੱਪੜੇ ਨੂੰ ਡਬਲ ਫੋਲਡ ਕੀਤਾ ਸੀ। ਜਿਹੜਾ ਆਪਣਾ ਉੱਪਰ ਵਾਲਾ ਕੱਪੜਾ, ਉਹਦੇ ਤੇ ਤਾਂ ਆਪਣੀ ਬੁਕਰਮ ਜਿਹੜੀ ਪੇਸਟ ਹੋ ਗਈ ਹੈ। ਜਿਹੜਾ ਆਪਣਾ ਨੀਚੇ ਵਾਲਾ ਕੱਪੜਾ ਵਾ, ਉਹਦੇ ਨਾਲ ਜਿਹੜੀ ਆਪਣੀ ਬੁਕਰਮ ਨਹੀਂ ਪੇਸਟ ਹੋਈ ਹੈਗੀ, ਉਹ ਕੱਪੜਾ ਆਪਣਾ ਖਿੱਚ ਕੇ ਨਾ ਆਪਾਂ ਇਸ ਤਰ੍ਹਾਂ ਆਪਾਂ ਇਹਨੂੰ ਹੈਗਾ ਜਿਹੜਾ ਚਿਪਕਾ ਲਾਂਗੇ। ਇਹਨੂੰ ਆਪਾਂ ਇਦਾਂ ਨਾ ਖਿੱਚ ਕੇ ਬਿਲਕੁਲ ਕੱਪੜੇ ਨੂੰ ਉੱਤੇ ਕਰਨਾ ਵਾ ਬੁਕਰਮ ਦੇ, ਤਾਂ ਕਿ ਜਿਹੜਾ ਨੀਚੇ ਵਾਲਾ ਕੱਪੜਾ ਉਹਦੇ ਵਿੱਚ ਵਲ ਨਾ ਰਵੇ, ਉਹ ਆਪਣਾ ਜਿਹੜਾ ਹੈਗਾ ਬਿਲਕੁਲ। ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਵੀ ਇਦਾਂ ਲਗਾ ਲਾਂਗੇ ਗਮ। ਇਹਨੂੰ ਵੀ ਆਪਾਂ ਇਦਾਂ ਪੂਰਾ ਇਦਾਂ ਖਿੱਚ ਕੇ ਇਹਦੇ ਨਾਲ ਚਿਪਕਾਵਾਂਗੇ। ਹਾਂਜੀ, ਇਸ ਤਰ੍ਹਾਂ ਡਬਲ ਫੈਬਰਿਕ ਲਗਾਉਣ ਨਾਲ ਆਪਣੀ ਜਿਹੜੀ ਬੁਕਰਮ ਆ ਦੂਸਰੀ ਸਾਈਡ ਬਿਲਕੁਲ ਵੀ ਦਿਸਦੀ ਨਹੀਂ ਹੈਗੀ। ਵੀਡੀਓ ਦੇਖਣ ਲਈ ਤਾਂ।